ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਮਰਡਰ ਦੇ ਵਿੱਚ ਨਾਮਜ਼ਦ ਆਰੋਪੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨੂੰ ਲੈ ਕੇ ਹਾਈ ਕੋਰਟ ਨੇ ਸਖਤੀ ਦਿਖਾਈ ਹੈਗੀ ਹੈ, ਲੇਕਿਨ ਅਸੀਂ ਗੌਰਵ ਭਈਆ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਪੀਆਰ ਤੁਸੀਂ ਪਾਈ ਸੀਗੀ, ਇਹ ਅੱਗੇ ਮੋਬਾਈਲ ਦੀ ਵਰਤੋਂ ਕਰਦੇ ਕਰਦੇ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦਾ ਜ਼ਿਕਰ ਆ ਜਾਂਦਾ, ਜਿੱਥੇ ਹਾਈ ਕੋਰਟ ਸੂ ਮੋਟੋ ਲੈਂਦਾ ਹੈ, ਏਡੀਜੀਪੀ ਨੂੰ ਤਲਬ ਕੀਤਾ ਜਾਂਦਾ, ਲੇਕਿਨ ਸਸਪੈਂਸ ਹਜੇ ਵੀ ਬਰਕਰਾਰ ਹੈ। ਕਹਿੰਦੇ ਇੰਟਰਵਿਊ ਪੰਜਾਬ ਦੇ ਵਿਚਕਾਰ ਨਹੀਂ ਹੋਈ, ਪਤਾ ਨਹੀਂ ਕਿੱਥੇ ਹੋਈ।
ਦੇਖੋ, ਜੋ ਏਡੀਜੀਪੀ ਸਾਹਿਬ ਦਾ ਜਿਹੜਾ ਰਿਪਲਾਈ ਹੈ ਉਹ ਕੋਰਟ ਦੇ ਵਿੱਚ, ਉਹ ਆਪਣੇ ਕੋਲ ਕਾਪੀ ਵੀ ਅਵੇਲੇਬਲ ਹੈ।
ਜੀ।
ਉੱਥੇ ਉਹਦੇ ਰਿਪਲਾਈ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਵੀ ਇਹਦੀ ਸੰਭਾਵਨਾ ਬਹੁਤ ਘੱਟ ਹੈ ਕਿ ਪੰਜਾਬ ਦੇ ਵਿੱਚ ਹੋਈ ਹੋਏਗੀ, ਕਿਉਂਕਿ ਉਹ ਇਸ ਚੀਜ਼ ਨੂੰ ਐਸਟੈਬਲਿਸ਼ ਕਰਨ 'ਚ ਫਿਲਹਾਲ ਨਾਕਾਮ ਰਹੇ ਹੈ ਕਿ ਇਹ ਇੰਟਰਵਿਊ ਜਿਹੜੀ ਲਾਰੈਂਸ ਬਿਸ਼ਨੋਈ ਦੀ ਦੋ ਇੰਟਰਵਿਊਜ਼ ਜਿਹੜੀਆਂ ਹੋਈਆਂ, ਜਿਹੜੀਆਂ ਕਿ ਨੈਸ਼ਨਲ ਚੈਨਲ ਦੇ ਉੱਤੇ ਚੱਲੀਆਂ, ਉਹ ਇੰਟਰਵਿਊਜ਼ ਜਿਹੜੀਆਂ ਸੀਗੀਆਂ ਉਹ ਕਿਹੜੀ ਜਗ੍ਹਾ ਦੇ ਉੱਤੇ ਹੋਈਆਂ, ਕਿਸ ਟਾਈਮ ਦੇ ਉੱਤੇ ਹੋਈਆਂ, ਇਹਦੇ ਬਾਰੇ ਕੋਈ ਵੀ ਪੁਖਤਾ ਤਰੀਕੇ ਦੇ ਨਾਲ ਉਹਨਾਂ ਨੇ ਜਵਾਬ ਨਹੀਂ ਦਿੱਤਾ ਹੈ।
ਹੂੰ
ਉਹਨਾਂ ਨੇ ਇੱਕ ਸੰਭਾਵਨਾ ਸ਼ਬਦ ਦਾ ਪ੍ਰਯੋਗ ਕੀਤਾ ਹੈ, ਜਿਹੜਾ ਕਿ ਇੱਕ ਬਹੁਤ ਹੀ ਲਾਈਟ ਸ਼ਬਦ ਹੈ, ਬਹੁਤ ਹੀ ਘੱਟ ਵੈਲਿਊ ਰੱਖਣ ਵਾਲਾ ਸ਼ਬਦ ਹੈ, ਕਿਉਂਕਿ ਆਪਾਂ ਇਹ ਉਸ ਗੱਲ ਦੇ ਨਾਲ ਸਥਾਪਿਤ ਨਹੀਂ ਕਰ ਸਕਦੇ ਕਿ ਯੈਸ, ਇਹ ਇੰਟਰਵਿਊ ਐਸ ਪਾਰਟਿਕੂਲਰ ਟਾਈਮ ਤੇ ਇਸ ਥਾਂ ਤੇ ਹੋਈਆਂ ਹੋਣਗੀਆਂ।
ਹੂੰ ਹੂੰ
ਤੁਹਾਡੇ ਮੀਡੀਆ ਦੇ ਸਹਿਯੋਗੀ ਜਿਹੜੇ ਹੈਗੇ ਆ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ punjab police ਦਾ, ਉਹਨਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਇਹ ਇੰਟਰਵਿਊਜ਼ ਜਿਹੜੀਆਂ ਸੀਗੀਆਂ ਮੈਂ ਇਸ ਟਾਈਮ ਦੇ ਉੱਤੇ ਲਿੱਤੀਆਂ ਸੀਗੀਆਂ, ਜੋ ਕਿ ਮੈਂ ਇਹ ਸੋਚਦਾ ਕਿਉਂਕਿ ਜੇ ਉਹਨਾਂ ਨੇ punjab police ਦਾ ਸਹਿਯੋਗ ਕੀਤਾ ਹੁੰਦਾ ਤੇ ਫਿਰ ਇਹ ਚੀਜ਼ ਬਹੁਤ ਪੁਖਤਾ ਤਰੀਕੇ ਦੇ ਨਾਲ ਕਨਫਰਮ ਹੋ ਜਾਣੀ ਸੀ ਕਿ ਇਹ ਇੰਟਰਵਿਊ ਕਿਸ ਟਾਈਮ ਦੇ ਉੱਤੇ ਹੋਈਆਂ ਔਰ ਕਿਹੜੇ ਦਿਨ ਹੋਈਆਂ।
ਹੂੰ ਅੱਛਾ, ਕਿਉਂਕਿ ਦੋ ਪਾਰਟ ਨੇ। ਪਹਿਲੇ ਇੰਟਰਵਿਊ ਦੇ ਵਿਚਕਾਰ ਤਾਂ ਤੁਸੀਂ ਗ੍ਰੀਨ ਪਿੱਛੇ ਦੇਖਿਆ ਹੋਵੇਗਾ ਰੈਸ਼ ਲੱਗਿਆ। ਨੈਕਸਟ ਇੰਟਰਵਿਊ ਦੇ ਵਿਚਕਾਰ ਜੇ ਹੈ ਲਾਰੈਂਸ ਬਿਸ਼ਨੋਈ ਉਹੀ ਟੀ-ਸ਼ਰਟ ਦਾ ਜ਼ਿਕਰ ਪਾਉਂਦਾ ਹੈ ਜਿਸ ਦਾ ਜ਼ਿਕਰ ਡੀਜੀਪੀ ਸਾਹਿਬ ਕਰਦੇ ਨੇ। ਉਹ ਆਪਣੀ ਪੂਰੀ ਜੇ ਜੇਲ੍ਹ ਹੈ, ਉਸ ਦਾ ਜੋ ਬੈਰਕ ਹੈ, ਉਹ ਪੂਰੀ ਦਿਖਾਉਂਦਾ ਹੈ, ਕਹਿੰਦਾ ਡਿਮ ਲਾਈਟ ਹੈ, ਇਸ ਤਰੀਕੇ ਦੇ ਨਾਲ ਮੋਬਾਈਲ ਅੰਦਰ ਆ ਜਾਂਦਾ। ਮਤਲਬ ਕਿਤੇ ਨਾ ਕਿਤੇ ਉਹ ਦੱਸਦਾ ਹੈ ਕਿ ਪੁਲਿਸ ਕਿੱਥੇ ਕਮਜ਼ੋਰ ਹੈਗੀ ਹੈ ਤੇ ਇਸ ਕਮਜ਼ੋਰੀ ਦਾ ਫਾਇਦਾ ਉਹ ਕਿਵੇਂ ਚੱਕ ਰਿਹਾ ਹੈ।
ਮੈਮ ਦੇਖੋ, ਇਹ ਨਾ ਜੋ ਮੈਂ ਸਮਝਦਾ ਕਿ ਇੱਕ ਆਪਦੇ ਆਪ ਨੂੰ ਗਲੋਰੀਫਾਈ ਕਰਨ ਦੇ ਵਾਸਤੇ ਉਹ ਗੈਂਗਸਟਰ ਡੀਜੀਪੀ ਸਾਹਿਬ ਦੇ ਨਾਲ ਸਿੱਧਾ ਕਨਵਰਸੇਸ਼ਨ ਕਰ ਰਿਹਾ ਹੈ, ਕਿਉਂਕਿ ਡੀਜੀਪੀ ਸਾਹਿਬ ਫਸਟ ਇੰਟਰਵਿਊ ਤੋਂ ਬਾਅਦ ਆਪਦੀ ਇੰਟਰਵਿਊ ਦਿੰਦੇ ਨੇ, ਮੀਡੀਆ ਪਰਸਨਸ ਨੂੰ ਦੱਸਦੇ ਨੇ ਕਿ ਇਹ ਇੰਟਰਵਿਊ ਦੇ ਵਾਸਤੇ ਇੰਨਾ ਰੌਲਾ ਮਚਾਉਣ ਦੀ ਜ਼ਰੂਰਤ ਨਹੀਂ ਹੈ, ਇਹ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ ਹੈ, ਦੇਖੋ ਇਹਦੀ ਟੀ-ਸ਼ਰਟ ਡਿਫਰੈਂਟ ਹੈ, ਦੇਖੋ ਇਹਦੇ ਵਾਲ ਡਿਫਰੈਂਟ ਹੈ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ।
ਹੂੰ ਹੂੰ ਹੂੰ
ਉਸ ਕਨਵਰਸੇਸ਼ਨ ਦਾ ਆਨਸਰ ਉਸ ਬੰਦੇ ਨੇ ਇੰਟਰਵਿਊ ਦੇ ਰਾਹੀਂ ਦੁਬਾਰਾ ਦੇ ਦਿੱਤਾ।
ਹੂੰ
ਜਦੋਂ ਉਹਨੇ ਸੈਕਿੰਡ ਇੰਟਰਵਿਊ ਦਿੱਤੀ, ਜਦੋਂ ਸੈਕਿੰਡ ਇੰਟਰਵਿਊ ਦਿੱਤੀ, ਉਹਨੇ ਆਪਦੀ ਜੇਲ੍ਹ ਸੈੱਲ ਦਿਖਾਇਆ ਵੀ ਦੇਖੋ ਮੈਂ ਇਸ ਬੈਰਕ 'ਚ ਹਾਂ ਜੀ, ਮੈਂ ਇਸ ਜਗ੍ਹਾ ਤੇ ਬੈਠਾ ਜੀ। ਉਸ ਦੇ ਬਾਵਜੂਦ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਡੀਜੀਪੀ ਸਾਹਿਬ ਨੂੰ ਉਹਨੇ ਬਿਲਕੁਲ ਜਵਾਬ ਦਿੱਤਾ ਔਰ punjab police ਦੀ ਇੱਕ ਹੈਲਪਲੈਸਨੈਸ ਕਹਿ ਸਕਦੇ ਹਾਂ ਕੋਈ ਨਾ ਕੋਈ ਐਸਾ ਤਾਕਤ, ਕੋਈ ਨਾ ਕੋਈ ਐਸਾ ਸੋਰਸ ਉਹਦੇ ਪਿੱਛੇ ਬੈਠਾ ਹੈ ਜਿਹੜਾ ਉਹਨੂੰ ਪ੍ਰੋਟੈਕਟ ਕਰਦਾ ਹੈ, ਜਿਹਦੇ ਕਰਕੇ ਉਹ ਇਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਨਾਲ ਡਾਇਰੈਕਟਲੀ ਪੰਗਾ ਲੈ ਕੇ ਵੀ ਉਸ ਦੇ ਬਾਵਜੂਦ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ।
ਹੂੰ ਹੂੰ ਹੂੰ
ਹੁਣ ਜਦੋਂ ਮਾਨਯੋਗ ਹਾਈ ਕੋਰਟ ਨੇ ਉਸ ਕੇਸ ਦੇ ਵਿੱਚ ਦੁਬਾਰਾ ਤੋਂ ਇੰਟਰਫੇਰੈਂਸ ਕੀਤੀ ਔਰ ਪੰਜਾਬ ਪੁਲਿਸ ਕੋਲੋਂ ਜਵਾਬ ਮੰਗਿਆ ਕਿ ਤੁਸੀਂ ਕੀ ਕੀਤਾ ਉਹਦੇ ਵਿੱਚ ਹੁਣ ਤੱਕ, ਸਾਡੀ ਕਮੇਟੀ ਬਣੀ ਹੋਈ ਹੈ, ਸੱਤ ਅੱਠ ਮਹੀਨੇ ਤੋਂ ਕਮੇਟੀ ਦੇ ਦੀ ਸਥਾਪਨਾ ਨੂੰ ਹੋਏ ਹੋ ਗਏ ਨੇ, ਪਰ ਤੁਸੀਂ ਉਹਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਹੂੰ ਹੂੰ
ਤਾਂ ਹੁਣ ਜਾ ਕੇ ਕਿਧਰੇ ਪੰਜਾਬ ਪੁਲਿਸ ਨੀਂਦ ਤੋਂ ਜਾਗੀ ਹੈ ਤੇ ਦੋ ਐਫ ਆਈ ਆਰ ਰਜਿਸਟਰ ਕਰਨ ਦਾ ਇੱਕ ਉਹਨਾਂ ਨੇ ਰਿਕਮੈਂਡੇਸ਼ਨ, ਹਾਲੇ ਆਰਡਰ ਨਹੀਂ ਹੋਇਆ, ਰਿਕਮੈਂਡੇਸ਼ਨ ਕੀਤੀ ਹੈ।
ਹੂੰ
ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਰਿਪੋਰਟ ਦੀ ਕਾਪੀ ਪਈ ਹੈ ਔਰ ਉਹਨਾਂ ਨੇ ਇੱਕ ਰਿਕਮੈਂਡੇਸ਼ਨ ਕੀਤੀ ਗਈ ਹੈ ਕਿ ਦੋ ਐਫ ਆਈ ਆਰ ਰਜਿਸਟਰ ਕੀਤੀਆਂ ਜਾਣ। ਜੱਜ ਸਾਹਿਬ ਨੇ ਪੁੱਛਿਆ ਉਹਨਾਂ ਕੋਲੋਂ ਕਿ ਤੁਸੀਂ ਇਹ ਐਫ ਆਈ ਆਰ ਕਿਹਨਾਂ ਦੇ ਉੱਤੇ ਰਜਿਸਟਰ ਕਰ ਰਹੇ ਹੋ?
ਬਿਲਕੁਲ ਬਿਲਕੁਲ।
ਉਹ ਕਹਿੰਦੇ ਹਾਲੇ ਅਸੀਂ ਐਨੋਨਿਮਸ ਬੰਦਿਆਂ ਦੇ ਉੱਤੇ ਪਰਚਾ ਦਰਜ ਕਰ ਰਹੇ ਹਾਂ, ਵੀ ਹਾਲੇ ਅਸੀਂ ਇਹਦੀ ਭਾਲ ਕਰਾਂਗੇ ਕਿ ਕਿਹੜੇ ਲੋਕ ਜਿਹੜੇ ਹੈਗੇ ਆ ਉਹ ਜ਼ਿੰਮੇਵਾਰ ਹੈ, ਫਿਰ ਉਹਨਾਂ ਦੇ ਨਾਮ ਜਿਹੜੇ ਨੇ ਉਹ ਪਰਚੇ ਦੇ ਵਿੱਚ ਪਾ ਦਿੱਤੇ ਜਾਣਗੇ।
ਲੇਕਿਨ ਗੌਰਵ ਜੀ, ਪਿਛਲੀ ਸੁਣਵਾਈ ਦੇ ਵਿਚਕਾਰ ਵੀ ਹਾਈ ਕੋਰਟ ਨੇ ਸਿੱਧੇ ਤੌਰ ਤੇ ਕਿਹਾ ਕਿ ਕਿਹੜੇ ਅਧਿਕਾਰੀ ਇਸ ਇੰਟਰਵਿਊ ਦੇ ਵਿਚਕਾਰ ਫੈਸਿਲਿਟੇਟ ਕਰਾਉਂਦੇ ਨੇ, ਕੋਈ ਨਾ ਕੋਈ ਅਧਿਕਾਰੀ ਹੋਵੇਗਾ ਜਿਸਨੇ ਇਹ ਇੰਟਰਵਿਊ ਫੈਸਿਲਿਟੇਟ ਕਰਾਈ, ਉਸ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ? ਕਿਉਂਕਿ ਇਸ ਦੇ ਵਿੱਚ ਸਭ ਤੋਂ ਵੱਡੀ ਏਡੀਪੀ ਜੇਲ੍ਹ ਕਹਿੰਦੇ ਨੇ ਕਿ ਅਸੀਂ ਹਾਈਟੈਕ ਜੇਲ੍ਹ ਕਰ ਰਹੇ ਹਾਂ, ਜੈਮਰ ਲਗਾ ਰਹੇ ਨੇ, ਮੋਬਾਈਲ ਫੋਨ ਦੀ ਵਰਤੋਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਮੋਬਾਈਲ ਫੋਨ ਦੀ ਵਰਤੋਂ ਪਹਿਲੇ ਤਾਂ ਇਹ ਹੁੰਦੀ ਸੀ ਚਲੋ ਪਰਿਵਾਰਾਂ ਨਾਲ ਸਾਂਝ ਪਾ ਕੇ ਲਾਇਰ ਨਾਲ ਗੱਲਬਾਤ ਕਰ ਲਈ, ਹੁਣ ਐਕਸਟੋਰਸ਼ਨ ਤੇ ਥ੍ਰੈਟ ਕਾਲਸ ਵੀ ਜਾ ਰਹੀਆਂ ਨੇ, ਲਗਾਤਾਰ ਜਾ ਰਹੀਆਂ ਨੇ, ਇਹ ਘੱਟ ਨਹੀਂ।
ਤੁਸੀਂ ਜੇ ਇਸ ਇੰਟਰਵਿਊ ਨੂੰ ਥੋੜਾ ਜਿਹਾ ਗਹਿਰਾਈ ਨਾਲ ਸੋਚਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਸਾਹਮਣੇ ਬਿਲਕੁਲ ਕਲੈਰਿਟੀ ਦੇ ਨਾਲ ਇਹ ਗੱਲ ਆ ਜਾਊਗੀ ਕਿ ਇਹ ਇੱਕ ਵਪਾਰ ਹੈ। ਇਹ ਵਪਾਰ ਨੂੰ ਵਧਾਉਣ ਵਾਸਤੇ ਇੰਟਰਵਿਊ ਜਿਹੜੀ ਹੈ ਉਹ ਕੀਤੀ ਗਈ, ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਕਿ ਦੇਖੋ ਸਾਡੇ ਵਾਸਤੇ ਇੰਟਰਨੈਟ ਦਾ ਯੂਜ਼ ਕਿੰਨਾ ਈਜ਼ੀ ਹੈ, ਮੋਬਾਈਲ ਕਿੰਨੇ ਈਜ਼ੀਲੀ ਸਾਡੇ ਕੋਲ ਅਵੇਲੇਬਲ ਨੇ ਔਰ ਅਸੀਂ ਬਿਜ਼ਨਸ ਕਿਸ ਤਰੀਕੇ ਦੇ ਨਾਲ ਚਲਾਉਂਦੇ ਹਾਂ, ਕਿਉਂਕਿ ਇੱਕ ਇਹ ਬਿਜ਼ਨਸ ਹੈ, ਕਿਉਂਕਿ ਉਹ ਅੰਦਰ ਬੈਠੇ ਹੈ ਗੈਂਗਸਟਰਸ, ਉਹ ਫੋਨ ਕਾਲਸ ਦੇ ਜ਼ਰੀਏ ਰੈਂਸਮਸ ਅਰੇਂਜ ਕਰਦੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਆ ਕਿ ਦੇਖੋ ਜੀ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ, ਨਹੀਂ ਤਾਂ ਤੁਹਾਨੂੰ ਮਰਵਾ ਦਿਆਂਗੇ।
ਹੂੰ
ਸ਼ੂਟਰਸ ਔਨ ਹਾਇਰ ਉਹਨਾਂ ਦੇ ਕੋਲ ਅਵੇਲੇਬਲ ਨੇ ਜਿਹੜੇ ਟੈਲੀਫੋਨ ਦੇ ਜ਼ਰੀਏ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਜਿਹੜਾ ਸਿੱਧੂ ਮੂਸੇਵਾਲਾ ਸਿੰਗਰ ਦਾ ਮਰਡਰ ਹੋਇਆ, ਉਸ ਮਰਡਰ ਦੇ ਵਿੱਚ ਇਹਨਾਂ ਨੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਉਹ ਇਹ ਗੱਲ ਕਰਨ ਇੰਟਰਵਿਊਜ਼ ਦੇ ਵਿੱਚ ਕੀਤੀਆਂ ਕਿ ਉਹਨਾਂ ਦੇ ਮੋਟਿਵ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹਦੇ ਦੂਜੇ ਗੈਂਗਸਟਰਸ ਦੇ ਨਾਲ ਸੰਬੰਧ ਸੀ, ਜਦ ਕਿ ਉਸੇ ਸੇਮ ਲਾਰੈਂਸ ਬਿਸ਼ਨੋਈ ਨੇ ਕੋਰਟ ਦੇ ਵਿੱਚ ਜਦੋਂ ਆਪਦੀ ਇੱਕ ਐਪਲੀਕੇਸ਼ਨ ਫਾਈਲ ਕੀਤੀ, ਜਿਹਦੀ ਕਾਪੀ ਮੇਰੇ ਕੋਲ ਵੀ ਅਵੇਲੇਬਲ ਹੈ, ਉਸ ਐਪਲੀਕੇਸ਼ਨ ਦੇ ਵਿੱਚ ਉਹ ਕਹਿ ਰਿਹਾ ਕਿ ਮੇਰਾ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਸੰਬੰਧ ਨਹੀਂ ਸੀਗਾ, ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਮੇਰੇ ਕੋਲ ਕੋਈ ਮੋਟਿਵ ਨਹੀਂ ਸੀਗਾ ਕਿ ਮੈਂ ਉਹਦਾ ਮਰਡਰ ਕਰਵਾਉਂਦਾ, ਪੁਲਿਸ ਨੇ ਮੈਨੂੰ ਝੂਠਾ ਫਸਾਇਆ ਇਸ ਕੇਸ ਦੇ ਵਿੱਚ।
ਬਿਲਕੁਲ। ਹੂੰ ਹੂੰ ਹਾਂ
ਸੋ ਮੀਨਿੰਗ there ਬਾਈ ਕਿ ਜਿਹੜੀਆਂ ਗੱਲਾਂ ਉਹਨੇ ਇੰਟਰਵਿਊ 'ਚ ਕੀਤੀਆਂ ਉਹਨਾਂ ਤੋਂ ਸਾਫ਼ ਮੁੱਕਰ ਗਿਆ। ਸੋ ਇਹਨਾਂ ਲੋਕਾਂ ਦਾ ਕੀ ਚਰਿੱਤਰ ਹੈ, ਕੀ ਕਿਰਦਾਰ ਹੈ?
ਹੂੰ ਲੇਕਿਨ ਜਦ ਆਪਾਂ ਵੀਡੀਓ ਇੰਟਰਵਿਊ ਦੀ ਗੱਲ ਕਰਦੇ ਨੇ, ਕਿਤੇ ਨਾ ਕਿਤੇ ਸਬੂਤ ਤਾਂ ਬਣ ਗਿਆ ਕਿ ਉਹਨੇ ਉਸ ਵੇਲੇ ਜੇ ਗੱਲਾਂ ਕਹੀਆਂ, ਭਾਵੇਂ ਫਾਈਲ ਉਹਨੇ ਮੂਵ ਕਰਤੀ ਹੋਵੇ, ਉਸ 'ਚ ਕਿਹਾ ਹੋਵੇ ਮੇਰਾ ਕੋਈ ਲੈਣਾ ਦੇਣਾ ਸੀ, ਲੇਕਿਨ ਜੋ ਗੱਲਾਂ ਉਸਨੇ ਇੰਟਰਵਿਊ ਦੇ ਦੌਰਾਨ ਕਹੀਆਂ ਨੇ, ਕੀ ਉਹ ਸਬੂਤ ਬਣ ਸਕਦੀਆਂ ਉਹਦੇ ਖਿਲਾਫ?
ਬਿਲਕੁਲ ਸਬੂਤ ਬਣ ਸਕਦੀਆਂ ਉਹਦੇ ਖਿਲਾਫ, ਔਰ ਉਹਦੇ ਵਾਸਤੇ ਇਹਦੇ ਵਾਸਤੇ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹ ਜਿਹੜੇ ਕੰਪਲੇਨੈਂਟ ਸਾਈਡ ਤੋਂ ਐਡਵੋਕੇਟ ਸਾਹਿਬ ਨੇ ਜਾਂ ਜਿਹੜੇ ਪਬਲਿਕ ਪ੍ਰੋਸੀਕਿਊਟਰ ਹੈ, ਸਰਕਾਰੀ ਵਕੀਲ ਹੈ, ਉਹਨਾਂ ਨੂੰ ਇੰਡੀਅਨ ਐਵੀਡੈਂਸ ਐਕਟ ਦੇ ਥੱਲੇ ਇੱਕ ਸਰਟੀਫਿਕੇਟ ਪ੍ਰਾਪਤ ਹੁੰਦਾ ਹੈ। ਉਹ ਸਰਟੀਫਿਕੇਟ ਲੈ ਕੇ ਉਹ ਇਸ ਇੰਟਰਵਿਊਜ਼ ਨੂੰ ਜਿਹੜਾ ਹੈਗਾ ਉਹ ਰਿਕਾਰਡ ਦਾ ਪਾਰਟ ਬਣਾਉਣਾ ਚਾਹੀਦਾ ਹੈ, ਤਾਂ ਕਿ ਉਹ ਜਿਹੜੀਆਂ ਨੇ ਐਵੀਡੈਂਸ ਦੇ ਤੌਰ ਤੇ ਯੂਜ਼ ਕੀਤੀਆਂ ਜਾ ਸਕਣ।
ਬਿਲਕੁਲ। ਅੱਛਾ ਗੌਰਵ ਜੀ, ਇੱਕ ਹੋਰ ਸਵਾਲ ਹੈਗਾ, ਕਿਉਂਕਿ ਮਾਨਸਾ ਕੋਰਟ ਦੇ ਵਿਚਕਾਰ ਵੀ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਨੇ ਆਪਣੇ ਆਪ ਨੂੰ ਧੋਣ ਦੀ ਕੋਸ਼ਿਸ਼ ਕੀਤੀ ਹੈ। ਉਸ ਐਪਲੀਕੇਸ਼ਨ ਫਾਈਲ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇੱਕ ਪਾਸੇ ਤਾਂ ਹਾਈ ਕੋਰਟ ਦੇ ਵਿਚਕਾਰ ਸੁਣਵਾਈ ਚੱਲ ਰਹੀ ਹੈ ਸਿੱਧੂ ਮੂਸੇਵਾਲੇ ਦੇ ਕਾਤਲ ਦੇ ਰੂਪ ਦੇ ਵਿਚਕਾਰ ਕਿਸਨੇ ਇੰਟਰਵਿਊ ਦਿੱਤਾ ਹੈਗਾ, ਲੇਕਿਨ ਦੂਜੇ ਪਾਸੇ ਉਹ ਕਹਿੰਦਾ ਮੈਂ ਕਾਤਲ ਹੀ ਨਹੀਂ ਹੈਗਾ। ਜੱਗੂ ਭਗਵਾਨਪੁਰੀਆ ਦੇ ਨਾਲ ਤੁਹਾਨੂੰ ਪਤਾ ਹੀ ਹੈ ਜੋ ਉਹਨਾਂ ਦੇ ਮਨ ਮੁਟਾਵ ਸੀਗੇ ਗੋਇੰਦਵਾਲ ਜੇਲ੍ਹ ਦੇ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਮਰਡਰ ਹੋਇਆ। ਜੱਗੂ ਭਗਵਾਨਪੁਰੀਆ ਆਪ ਹਾਈ ਕੋਰਟ ਤੋਂ ਮੰਗ ਰਿਹਾ ਸੁਰੱਖਿਆ ਕਿ ਕਿਤੇ ਨਾ ਕਿਤੇ ਮੈਨੂੰ ਦੂਜੀ ਜੇਲ੍ਹ 'ਚ ਨਾ ਭੇਜਿਆ ਜਾਵੇ, ਮੈਨੂੰ ਸ਼ੱਕ ਹੈ ਮੈਨੂੰ ਮਰਵਾ ਸਕਦੇ ਨੇ। ਇਹ ਸਾਰੀ ਗੱਲਾਂ ਚੱਲਦੀਆਂ ਨੇ, ਤਾਂ ਫਿਰ ਹੁਣ ਸਥਿਤੀ ਕੀ ਹੈ?
ਮੈਮ, ਇਹ ਨਾ ਇੱਕ ਸਟ੍ਰੈਟਜੀ ਹੈ, ਇਹਨੂੰ ਬੋਲਦੇ ਆ ਲੀਗਲ ਸਟ੍ਰੈਟਜੀ। ਇਹ ਨਾ ਇੱਕ ਲੀਗਲ ਸਟ੍ਰੈਟਜੀ ਹੈ। ਇੱਕ ਹਰੇਕ ਜਿਹੜਾ ਦੋਸ਼ੀ ਹੈ ਜਾਂ ਜਿਹੜਾ ਵੀ ਕੰਪਲੇਨੈਂਟ ਹੈ, ਦੋਸ਼ੀ ਤੇ ਕੰਪਲੇਨੈਂਟ ਦੋਨਾਂ ਨੂੰ ਆਪਦੇ ਆਪਦੇ ਹੱਕ ਨੇ ਸੀ ਆਰ ਪੀ ਸੀ ਦੇ ਵਿੱਚ।
ਹੂੰ ਹੂੰ
ਉਹਨਾਂ ਨੇ ਇੱਕ ਪਾਰਟੀ ਨੇ ਕੇਸ ਨੂੰ ਪ੍ਰੂਵ ਕਰਨਾ, ਇੱਕ ਪਾਰਟੀ ਨੇ ਆਪਦੇ ਆਪ ਨੂੰ ਬਚਾਉਣ ਵਾਸਤੇ ਕੋਰਟ ਦੇ ਵਿੱਚ ਚਾਰਾਜੋਈ ਕਰਨੀ ਹੈ।
ਹੂੰ
ਉਹ ਹੱਕ ਉਹਨਾਂ ਨੂੰ ਪ੍ਰਾਪਤ ਹੈ ਵੀ ਸੀ ਆਰ ਪੀ ਸੀ ਦੇ ਅੰਦਰ ਕਿ ਉਹ ਐਪਲੀਕੇਸ਼ਨਸ ਫਾਈਲ ਕਰ ਸਕਦੇ ਨੇ, ਲੇਕਿਨ ਉਹਨਾਂ ਦੇ ਅੰਦਰ ਕਿੰਨਾ ਕੁ ਮਟੀਰੀਅਲ ਹੈ, ਉਹ ਇਹ ਕੋਰਟ ਦਾ ਕੰਮ ਹੈ ਕਿ ਉਹਨਾਂ ਨੇ ਦੇਖਣਾ ਹੈਗਾ। ਮੈਂ ਤੁਹਾਨੂੰ ਆਪਦੇ ਵੱਲੋਂ ਇਹ ਗੱਲ ਕਹਿ ਸਕਦਾ ਕਿ ਇਹਨਾਂ ਐਪਲੀਕੇਸ਼ਨਸ ਦੇ ਉੱਤੇ ਮੈਨੂੰ ਇਹ ਲੱਗਦਾ ਕਿ ਇਹ ਸਿਰਫ ਡਿਲੇ ਕਰਨ ਵਾਸਤੇ ਪਾਈਆਂ ਗਈਆਂ ਨੇ, ਤਾਂ ਕਿ ਜਿਹੜਾ ਇਹ ਟਰਾਇਲ ਹੈ ਉਹ ਲੰਮਾ ਖਿੱਚਿਆ ਜਾਵੇ ਤੇ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ ਦੇ ਵਿੱਚੋਂ ਦੀ ਜਿਹੜਾ ਸਿੱਧੂ ਨੂੰ ਇਨਸਾਫ ਦਿਲਵਾਉਣ ਵਾਸਤੇ ਪ੍ਰੈਸ਼ਰ ਬਣਾਇਆ ਹੋਇਆ ਜਿਹੜਾ ਉਹਨਾਂ ਨੇ ਸਰਕਾਰ ਦੇ ਉੱਤੇ ਕਿ ਇਨਸਾਫ ਹੋਣਾ ਚਾਹੀਦਾ ਹੈ, ਪ੍ਰੋਪਰ ਸਬੂਤ ਜਿਹੜੇ ਨੇ ਉਹ ਕੋਰਟ ਦੇ ਅੰਦਰ ਪੇਸ਼ ਕੀਤੇ ਜਾਣੇ ਚਾਹੀਦੇ ਨੇ, ਉਹ ਚੀਜ਼ਾਂ ਨੂੰ ਉਹ ਟਾਈਮ ਪੀਰੀਅਡ ਬਿਤਾਉਣ ਵਾਸਤੇ ਉਹ ਜਿਹੜਾ ਇਹ ਐਪਲੀਕੇਸ਼ਨਾਂ ਫਾਈਲ ਕੀਤੀਆਂ ਗਈਆਂ, ਕਿਉਂਕਿ ਕਿਤੇ ਨਾ ਕਿਤੇ ਕੋਰਟ ਨੂੰ ਉਹਨਾਂ ਐਪਲੀਕੇਸ਼ਨਾਂ ਦੇ ਉੱਤੇ ਨਿਪਟਾਰਾ ਕਰਨਾ ਪਏਗਾ।
ਹੂੰ ਹੂੰ
ਉਹਨਾਂ ਐਪਲੀਕੇਸ਼ਨਾਂ ਦਾ ਨਿਪਟਾਰਾ ਹੋਣ ਤੋਂ ਬਾਅਦ ਅੱਗੋਂ ਅਪੀਲ ਦੀ ਪ੍ਰੋਵੀਜ਼ਨ ਅਵੇਲੇਬਲ ਹੈ, ਫਿਰ ਉਹ ਹਾਈ ਕੋਰਟ ਦੇ ਵਿੱਚ ਅਪੀਲਾਂ ਆਉਣਗੀਆਂ। ਸੋ ਉਹ ਜਿਹੜੀਆਂ ਐਪਲੀਕੇਸ਼ਨਾਂ ਨੇ ਉਹ ਸਿਰਫ ਟਾਈਮ ਨੂੰ ਕਿਲ ਕਰਨ ਵਾਸਤੇ ਹੈ ਵੀ ਸਮਾਂ ਬਿਤਾਇਆ ਜਾਵੇ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਗਵਾਹੀਆਂ ਦਾ ਜਿਹੜਾ ਜਿਹੜੀ ਸਟੇਜ ਆਣੀ ਹੈ ਜਿਹੜੀ ਹਾਲੇ ਉਹ ਉਹ ਜਿਹੜੀ ਸਟੇਜ ਹੈ ਉਹ ਹੋਰ ਲੇਟ ਹੋ ਜਾਵੇ।
ਹੂੰ ਹੂੰ। ਦੇਖੋ, ਅੱਜ ਮੋਹਾਲੀ ਪੁਲਿਸ ਨੇ ਵੀ ਇੱਕ ਵੱਡੀ ਕਾਰਵਾਈ ਕੀਤੀ ਹੈ, ਛੇ ਸਾਲ ਬਾਅਦ ਇੱਕ ਪੰਜਾਬੀ ਗਾਇਕ ਨੂੰ ਜੋ ਮਾਰਿਆ ਸੀ ਉਸ ਦੇ ਕਾਤਲ ਨੂੰ ਫੜ ਲਿਆ।
ਹੂੰ
ਆਪਾਂ ਕਹੀਏ punjab police ਮੁਸਤੈਦ ਵੀ ਹੋ ਗਈ ਹੈ, ਲੁਧਿਆਣਾ ਦੇ ਵਿਚਕਾਰ ਐਨਕਾਊਂਟਰ ਕਰਦਾ ਜੋ ਲਗਾਤਾਰ ਐਕਸਟੋਰਸ਼ਨ ਕਾਲਸ ਕਰ ਰਿਹਾ ਸੀ, ਥ੍ਰੈਟ ਕਾਲ ਕਰ ਰਿਹਾ ਸੀ।
ਹੂੰ
ਪੁਲਿਸ ਆਪਣੇ ਵੱਲੋਂ ਮੁਸਤੈਦ ਵੀ ਹੋ ਰਹੀ ਹੈ, ਕਾਫੀ ਕੰਮ ਵੀ ਕਰ ਰਹੀ ਹੈ, ਲੇਕਿਨ ਜਦੋਂ ਆਪਾਂ ਇਹਨਾਂ ਚੀਜ਼ਾਂ ਦੇ ਉੱਪਰ ਜ਼ਿਕਰ ਕਰਦੇ ਨੇ ਕਿਤੇ ਨਾ ਕਿਤੇ ਲੂਪ ਹੋਲ ਰਹਿ ਜਾਂਦੇ ਨੇ।
ਹੂੰ
ਇਹਨਾਂ ਲੂਪ ਹੋਲਸ ਨੂੰ ਭਰਪਾਈ ਕਿਵੇਂ ਹੁੰਦੀ ਹੈ ਤੇ ਕਿਵੇਂ ਭਰਪਾਈ ਨੂੰ ਠੀਕ ਕਰਨ ਵਾਸਤੇ ਕੀ ਕਰੇ?
ਮੈਮ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੁਣੇ ਦੱਸ ਕੇ ਹਟਿਆ ਕਿ ਉਹ ਜਿਹੜੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਆਈ, ਉਹ totally in contradiction to his application ਹੈ, ਜਿਹੜੀ ਉਹ ਆਪਦੀ ਐਪਲੀਕੇਸ਼ਨ 'ਚ ਕਹਿੰਦਾ ਹੈ ਕਿ ਮੈਂ ਤਾਂ ਦੋਸ਼ੀ ਹਾਂ ਹੀ ਨਹੀਂ ਜੀ, ਮੈਂ ਤਾਂ ਸਿੱਧੂ ਮੂਸੇਵਾਲਾ ਦੇ ਨਾਲ ਮੇਰਾ ਕੋਈ ਸੰਬੰਧ ਹੀ ਨਹੀਂ ਸੀਗਾ।
ਹੂੰ ਹੂੰ
ਪਹਿਲਾਂ ਉਹੀਓ ਲਾਰੈਂਸ ਬਿਸ਼ਨੋਈ ਸਿੱਧੂ ਮੂਸੇਵਾਲੇ ਨੂੰ ਗੈਂਗਸਟਰ ਦਾ ਨਾਮ ਦਿੰਦਾ ਸੀਗਾ, ਠੀਕ ਹੈ।
ਦਿੰਦਾ ਸੀ, ਬਿਲਕੁਲ।
ਅੱਜ ਉਹ ਕੋਰਟ ਦੇ ਵਿੱਚ ਇਹ ਕਹਿ ਰਿਹਾ ਕਿ ਵੀ ਮੈਂ ਉਹ ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ ਸੀਗਾ। ਸੋ ਦੇਅਰਫੋਰ ਇੱਕ ਉਸ ਸਟੇਟਮੈਂਟ ਦੇ ਉੱਤੇ ਤਾਂ ਉਹ ਥੱਪੜ ਦੀ ਤਰ੍ਹਾਂ ਵੱਜੀ ਨਾ ਕਿ ਵੀ ਹਵਾ ਨਿਕਲ ਗਈ ਇੱਕ ਤਰ੍ਹਾਂ ਦੀ ਉਸ ਦਾਅਵੇ ਦੀ ਕਿ ਹਾਂਜੀ, ਸਿੱਧੂ ਮੂਸੇਵਾਲਾ ਜਿਹੜਾ ਸੀਗਾ ਉਹ ਕਦੇ ਉਹਨੂੰ ਮਿੱਡੂ ਖੇੜੇ ਨਾਲ ਜੋੜ ਦਿੰਦੇ ਸੀਗੇ, ਕਦੇ ਉਹਨੂੰ ਜੋੜ ਦਿੰਦੇ ਸੀਗੇ ਉਹਦੇ ਸ਼ਗਨਪ੍ਰੀਤ ਦੇ ਨਾਲ ਜੋੜ ਦਿੰਦੇ ਸੀਗੇ, ਲੇਕਿਨ ਉਹ ਸਾਰੀਆਂ ਚੀਜ਼ਾਂ ਦੀ ਹਵਾ ਨਿਕਲ ਗਈ, ਅੱਜ ਸਭ ਕੁਝ ਖਤਮ ਹੋ ਗਿਆ।
ਹੂੰ ਬਿਲਕੁਲ, ਕਤਲ ਨਾਲ ਖੁਸ਼ਦੀਪ, ਬਿਲਕੁਲ।
ਹੁਣ ਉਹ ਹੁਣ ਇੱਕ ਨਵੇਂ ਸਿਰੇ ਤੋਂ ਇੱਕ ਨਵਾਂ ਇੱਕ ਨੈਰੇਟਿਵ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਤਾਂ ਉਹਦੇ ਨਾਲ ਕੋਈ ਰਿਲੇਸ਼ਨ ਹੀ ਨਹੀਂ ਸੀਗਾ।
ਬੰਬੀਹਾ ਗਰੁੱਪ ਵੀ ਸੀ।
ਔਰ ਉਹਦੇ ਪਿੱਛੇ ਕਾਰਨ ਇਹ ਹੈ ਕਿ ਇੱਕ ਮੋਨਾ ਨਾਮ ਦਾ ਜਿਹੜਾ ਬੰਦਾ ਸੀਗਾ, ਜਿਹਦਾ ਨਾਮ ਇਸ ਪਰਚੇ ਦੇ ਵਿੱਚ ਹੈਗਾ, ਉਹਦਾ ਮਰਡਰ ਹੋ ਗਿਆ ਗੋਇੰਦਵਾਲ ਜੇਲ੍ਹ ਦੇ ਵਿੱਚ।
ਬਿਲਕੁਲ
ਉਹ ਮੋਨਾ ਜਿਹੜਾ ਸੀਗਾ, ਉਹ ਇਹਨਾਂ ਦੋਨਾਂ ਦੇ ਵਿਚਕਾਰ ਇੱਕ ਕੜੀ ਦਾ ਕੰਮ ਕਰਦਾ ਸੀ, ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ
ਉਹਦੇ ਮਰਡਰ ਹੋਣ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਵੀ ਹੁਣ ਉਹਦਾ ਮਰਡਰ ਹੋ ਗਿਆ, ਸੋ ਵਿਟਨੈਸ ਜਿਹੜਾ ਹੈਗਾ ਉਹ ਖਤਮ ਹੋ ਗਿਆ, ਸੋ ਸਾਨੂੰ ਇਸ ਖਿਲਾਫ ਗਵਾਹੀ ਦੇਣ ਵਾਲਾ ਬੰਦਾ ਨਹੀਂ ਬਚਿਆ ਤੇ ਅਸੀਂ ਕੋਰਟ ਦੇ ਵਿੱਚ ਕੋਸ਼ਿਸ਼ ਕਰ ਲਈਏ।
ਹੂੰ
ਸੋ ਇਹ ਇੱਕ ਸਿਰਫ ਲੀਗਲ ਸਟ੍ਰੈਟਜੀ ਹੈ punjab police ਦੀ। ਜਿੱਥੇ ਉਹਨਾਂ ਨੇ ਦੇਖੋ ਚੰਗੇ ਕੰਮ ਕੀਤੇ ਨੇ, ਉੱਥੇ ਸ਼ਲਾਘਾ ਕਰਨੀ ਬਣਦੀ ਹੈ ਵੀ ਹਾਂ, ਬਹੁਤ ਵਧੀਆ ਕਰ ਰਹੇ ਨੇ ਜੀ, ਉਹ ਲੋਕਾਂ ਨੂੰ ਫੜ ਵੀ ਰਹੇ ਨੇ। ਦੇਖੋ, ਸਾਰੇ ਸ਼ੂਟਰਸ ਆਲਮੋਸਟ ਪਕੜੇ ਜਾ ਚੁੱਕੇ ਹੈ, ਘੱਟੋ ਘੱਟ ਵੀਹ ਬੰਦਿਆਂ ਦੇ ਖਿਲਾਫ ਚਲਾਨ ਪੇਸ਼ ਕੀਤਾ ਜਾ ਚੁੱਕਿਆ ਹੈ, ਉਹ ਉਸ ਦੇ ਉੱਤੇ ਚਾਰਜਿਸ ਫਰੇਮ ਹੋ ਚੁੱਕੇ ਨੇ, ਕੇਸ ਅੱਗੇ ਵੱਧ ਰਿਹਾ। ਲੇਕਿਨ ਜਿੱਥੇ ਕੋਈ ਕਮੀ ਪੇਸ਼ੀ ਹੈ, ਜਿਵੇਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ ਜਿਹੜੀ ਇੰਟਰਵਿਊ ਹੋਈ ਸੀਗੀ ਉਹਨੂੰ by way of proper evidence court ਦੇ ਵਿੱਚ ਉਹਨਾਂ ਨੂੰ ਲਗਾਉਣਾ ਚਾਹੀਦਾ। ਜੇ ਇਹ ਚੀਜ਼ਾਂ ਕਰਨਗੇ ਤੇ ਉਹਦੇ ਨਾਲ ਜਿਹੜਾ ਹੈਗਾ ਪੰਜਾਬ ਪੁਲਿਸ ਨੂੰ ਅੱਗੇ ਅਸੀਂ ਹੋਰ ਐਪਰੀਸ਼ੀਏਟ ਕਰਾਂਗੇ ਇਸ ਚੀਜ਼ ਦੇ ਉੱਤੇ।
ਹੂੰ
ਜੇ ਉਹ ਨਹੀਂ ਕਰਨਗੇ ਤੇ ਫਿਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਦੇ ਖਿਲਾਫ ਵੀ ਬੋਲੀਏ।
ਤਾਂ ਏਡੀਜੀਪੀ ਜੇਲ੍ਹ ਕਹਿੰਦੇ ਨੇ ਕਿ ਦੋ ਐਫ ਆਈ ਆਰ ਜੇ ਨੇ ਉਹ ਦਰਜ ਕਰਨਗੇ, ਲੇਕਿਨ ਉਹ ਕਿਸ ਦੇ ਉੱਤੇ ਕਰਨਗੇ ਇਹ ਸਵਾਲ ਵੀ ਵੱਡਾ ਹੈਗਾ, ਕਿਉਂਕਿ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਉਹ ਦੋ ਬੰਦੇ ਕਿਹੜੇ ਹੋਣਗੇ, ਦੋ ਐਫ ਆਈ ਆਰ ਦੇ ਵਿਚਕਾਰ ਨਾਂ ਕਿਹੜੇ ਹੋਣਗੇ। ਲੇਕਿਨ ਜਦ ਅਗਲੀ ਸੁਣਵਾਈ ਆਏਗੀ, ਕਿਉਂਕਿ ਹੁਣ ਤਾਂ ਏਡੀਜੀਪੀ ਨੂੰ ਤਾਂ ਜਵਾਬ ਦੇਣਾ ਹੀ ਹੈ, ਭਾਵੇਂ ਹੋਮ ਸੈਕਟਰੀ ਨੂੰ ਹੋਵੇ ਜਾਂ ਫਿਰ ਹਾਈ ਕੋਰਟ ਨੂੰ, ਹੁਣ ਉਹਨਾਂ ਨੂੰ ਜਵਾਬ ਦੇਣਾ ਬਹੁਤ ਜ਼ਰੂਰੀ ਬਣਦਾ ਹੈ।
ਹੂੰ ਬਿਲਕੁਲ ਬਣਦਾ ਮੈਮ। ਇੱਕ ਗੱਲ ਮੈਂ ਵਿੱਚੇ ਐਡ ਜ਼ਰੂਰ ਕਰਨਾ ਚਾਹਨਾ ਆਪਾਂ ਇੰਟਰਵਿਊ ਖਤਮ ਕਰਨ ਤੋਂ ਪਹਿਲਾਂ ਕਿ ਪੰਜਾਬ ਸਰਕਾਰ ਦੀ ਰਿਪੋਰਟ ਆਪ ਕਹਿ ਰਹੀ ਹੈ ਕਿ ਇੱਕ ਅਨਆਥੋਰਾਈਜ਼ਡ ਇੰਟਰਵਿਊ ਸੀ ਤੇ ਪੰਜਾਬ ਸਰਕਾਰ ਨੇ ਹੁਣੇ ਰਿਕਮੈਂਡੇਸ਼ਨ ਕਰਤੀ ਹੈ ਕਿ ਇੰਟਰਵਿਊਜ਼ ਨੂੰ ਇੰਟਰਨੈਟ ਤੋਂ ਡਾਊਨ ਕੀਤਾ ਜਾਏਗਾ, ਡਿਲੀਟ ਕੀਤਾ ਜਾਏਗਾ।
ਡਿਲੀਟ। ਹੂੰ ਹੂੰ
ਇਹੀ ਕੰਮ ਜੇ ਕੋਰਟ ਦੀ ਇੰਟਰਫੀਰੈਂਸ ਨਾ ਹੁੰਦੀ ਤੇ ਨਹੀਂ ਹੋਣਾ ਸੀਗਾ। ਜੇ ਇਹ ਕੰਮ ਸਰਕਾਰ ਆਪਦੇ ਲੈਵਲ ਦੇ ਉੱਤੇ ਅੱਜ ਤੋਂ ਨੌਂ ਮਹੀਨੇ ਪਹਿਲਾਂ ਹੀ ਕਰ ਦਿੰਦੀ ਤੇ ਸ਼ਾਇਦ ਐਸੇ ਗੱਲ ਦਾ ਜਿਹੜਾ ਇਹ ਲੋਕਾਂ ਨੇ ਐਪਰੀਸ਼ੀਏਟ ਕਰਨਾ ਸੀਗਾ ਔਰ ਜਿਹੜੇ ਸਿੱਧੂ ਦੇ ਫੈਨਸ ਨੇ ਉਹਨਾਂ ਨੂੰ ਖੁਸ਼ੀ ਹੁੰਦੀ ਕਿ ਸਰਕਾਰ ਨੇ ਕੋਈ ਆਪਦੇ ਲੈਵਲ ਦੇ ਉੱਤੇ ਕਾਰਵਾਈ ਕੀਤੀ ਹੈ।
ਹੂੰ
ਇਹ ਕੋਰਟ ਦੇ ਦਬਾਅ ਦੇ ਹੇਠ ਆ ਕੇ ਇਹਨਾਂ ਨੇ ਇੰਟਰਵਿਊਜ਼ ਨੂੰ ਟੇਕ ਡਾਊਨ ਕੀਤਾ। ਜੇ ਇਹੀਓ ਟੇਕ ਡਾਊਨ ਪਹਿਲਾਂ ਕਰ ਲੈਂਦੇ ਤੇ ਇਹੀ ਜਿਹੜੀ ਇਹਨਾਂ ਨੂੰ ਸ਼ਲਾਘਾ ਅੱਜ ਮਿਲਣੀ ਹੈ, ਮਿਲ ਵੀ ਰਹੀ ਹੈ, ਔਰ ਮੈਂ ਵੀ ਐਪਰੀਸ਼ੀਏਟ ਕਰਦਾ ਕਿ ਇਹਨਾਂ ਨੇ ਚੰਗੀ ਰਿਕਮੈਂਡੇਸ਼ਨ ਕੀਤੀ ਹੈ ਕਿ ਉਸ ਇੰਟਰਵਿਊ ਨੂੰ ਟੇਕ ਡਾਊਨ ਕਰਨ ਦਾ ਇਹਨਾਂ ਨੇ ਫੈਸਲਾ ਲਿੱਤਾ ਹੈ, ਲੇਕਿਨ ਇਹੀ ਫੈਸਲਾ ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ ਵੀ ਲੈ ਸਕਦੇ ਸੀ।
ਬਿਲਕੁਲ। ਅੱਛਾ, ਲਾਸਟ ਸਵਾਲ ਹੈਗਾ, ਕਿਉਂਕਿ ਤੁਸੀਂ ਕਿਹਾ ਕਿ ਟੇਕ ਡਾਊਨ ਕਰ ਦਿੱਤਾ ਜਾਊਗਾ ਇਸ ਇੰਟਰਵਿਊ ਨੂੰ, ਕਿ ਕੀ ਇਸ ਇੰਟਰਵਿਊ ਨੂੰ punjab police ਸੇਵ ਵੀ ਕਰ ਸਕਦੀ ਹੈ ਤਾਂ ਜੋ ਇਹ ਪਤਾ ਲਗਾ ਸਕੀਏ ਕਿ ਉਸ ਇੰਟਰਵਿਊ ਦੇ ਵਿਚਕਾਰ ਜੋ ਉਸਨੇ ਗੱਲਾਂ ਕਹੀਆਂ ਨੇ, ਜੋ ਉਸਦੇ ਜੋ ਫਾਈਲ ਉਹਨੇ ਮੂਵ ਕੀਤੀ ਹੈ, ਉਸ ਦੇ ਵਿਚਕਾਰ ਕੰਟਰਾਡਿਕਸ਼ਨ ਬਹੁਤ ਜ਼ਿਆਦਾ ਨੇ?
ਮੈਮ, ਇੰਟਰਵਿਊ ਨੂੰ ਟੇਕ ਡਾਊਨ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਵੀ ਉਹ ਇੰਟਰਵਿਊ ਹੋਈ ਨਹੀਂ।
ਹੂੰ
ਇਹਦਾ ਮਤਲਬ ਇਹ ਨਹੀਂ ਹੈ। ਉਹਦਾ ਮਤਲਬ ਸਿਰਫ ਇਹ ਹੈ ਕਿ ਉਹ ਇੰਟਰਵਿਊ ਅਨਆਥੋਰਾਈਜ਼ ਸੀਗੀ ਔਰ ਉਹ ਇਲੀਗਲ ਹੈ, ਉਹ ਲੀਗਲ ਨਹੀਂ ਹੈ।
ਬਿਲਕੁਲ ਬਿਲਕੁਲ ਹੂੰ
ਇਹਦਾ ਇਹ ਮਤਲਬ ਹੈ। ਉਸ ਨੂੰ ਟੇਕ ਡਾਊਨ ਕਰਕੇ ਉਸ ਤੋਂ ਪਹਿਲਾਂ ਉਹਨੂੰ ਪ੍ਰੀਜ਼ਰਵ ਕਰਕੇ, ਕਿਉਂਕਿ ਉਹ ਆਲਰੇਡੀ ਅਸੀਂ ਰਿਕਾਰਡ ਤੇ ਉਹਨੂੰ ਲਗਾ ਚੁੱਕੇ ਹਾਂ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਰਿਕਾਰਡ ਦੇ ਵਿੱਚ ਉਹ ਆਲਰੇਡੀ ਉਹ ਸੇਵ ਹੋ ਕੇ ਪਈਆਂ ਹੋਈਆਂ ਨੇ।
ਹੈਗੀ ਹੈ। ਹੂੰ ਹੂੰ
ਸੋ ਇਸ ਕਰਕੇ ਉਹ ਕਿਧਰੇ ਜਾਣ ਵਾਲੀਆਂ ਨਹੀਂ ਹੈ, ਕਿਉਂਕਿ ਉਹ for all intent and purposes ਜਦੋਂ ਐਵੀਡੈਂਸ ਦੇ ਤੌਰ ਤੇ ਯੂਜ਼ ਕਰਨਾ ਉਹਨਾਂ ਨੂੰ ਕੀਤਾ ਜਾਏਗਾ, ਲੇਕਿਨ ਉਹ ਪਬਲਿਕ 'ਚ ਸਰਕੂਲੇਟ ਨਾ ਹੋਣ, ਲੋਕ ਉਹਨਾਂ ਨੂੰ ਦੇਖ ਨਾ ਸਕਣ, ਇਸ ਕਰਕੇ ਉਸ ਇੰਟਰਵਿਊਜ਼ ਨੂੰ ਟੇਕ ਡਾਊਨ ਕੀਤਾ ਜਾਏਗਾ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਸਾਰੀ ਜਾਣਕਾਰੀ ਤੁਸੀਂ ਸਾਂਝੀ ਕੀਤੀ।
Thank you ਜੀ।
ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਵੱਲੋਂ ਜੋ ਮਾਨਸਾ ਕੋਰਟ ਦੇ ਵਿਚਕਾਰ ਐਫ ਆਈ ਸੌਰੀ ਅਪੀਲ ਜੇ ਹੈ ਦਾਇਰ ਕੀਤੀ ਗਈ, ਉਸ ਨੂੰ ਲੈ ਕੇ ਇੱਕ ਖੁਲਾਸਾ ਇਹਨਾਂ ਨੇ ਕੀਤਾ ਕਿ ਇਹ ਅਪੀਲ ਜੇ ਹੈ ਸਿਰਫ ਤੇ ਸਿਰਫ ਟਾਈਮ ਨੂੰ ਕਿਲ ਕਰੇਗੀ ਜਾਂ ਸਮੇਂ ਵਧਾਵੇਗੀ ਜਾਂ ਕਿ ਨਿਆਂ ਜੋ ਹੈ ਉਹ ਥੋੜੀ ਲੇਟ ਮਿਲੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਇਸ ਦੇ ਵਿਚਕਾਰ ਕਿ ਹਾਈ ਕੋਰਟ ਨੇ ਹਜੇ ਫਿਰ ਇੱਕ ਵਾਰ ਏਡੀਜੀਪੀ ਜੇਲ੍ਹ ਨੂੰ ਬੁਲਾਇਆ ਹੈਗਾ, ਸੱਦਾ ਕਿ ਤਲਬ ਕੀਤਾ ਕਿ ਹੁਣ ਇਹ ਜੇ ਇੰਟਰਵਿਊ ਹੋਈ ਸੀ ਕਿੱਥੇ ਹੋਈ ਸੀ, ਕਿਉਂਕਿ ਕੱਲ ਵੀ ਉਹਨਾਂ ਨੇ ਕੋਰਟ ਦੇ ਸਾਹਮਣੇ ਹੀ ਕਿਹਾ ਸੀ ਕਿ ਇਹ ਕੋਰਟ ਦੇ ਵਿਚਕਾਰ ਕਿ ਸ਼ਾਇਦ ਇਹ ਇੰਟਰਵਿਊ ਰਾਜਸਥਾਨ ਦੇ ਵਿਚਕਾਰ ਹੋ ਸਕਦੀ ਹੈ, ਜਦ ਉਹਨੂੰ ਪੰਜਾਬ ਤੋਂ ਮੂਵ ਕੀਤਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਹਜੇ ਵੀ ਉਹਨਾਂ ਨੇ ਸਥਿਤੀ ਸਪਸ਼ਟ ਨਹੀਂ ਕੀਤੀ ਹੈ ਕਿ ਇੰਟਰਵਿਊ ਕਦ ਹੋਈ, ਕਿੱਥੇ ਹੋਈ, ਜਗ੍ਹਾ ਤੇ ਸਮੇਂ ਹਲੇ ਵੀ ਅਨਆਥੋਰਾਈਜ਼ਡ ਹੈਗਾ, ਹਜੇ ਪਤਾ ਨਹੀਂ ਹੈਗਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਇਸ ਇੰਟਰਵਿਊ ਨੇ ਜਿੱਥੇ ਲੋਕਾਂ ਦੇ ਵਿਚਕਾਰ ਇੱਕ ਬਵਾਲ ਪੈਦਾ ਕਰਤਾ ਸੀ ਸਿੱਧੂ ਮੂਸੇ ਫੈਨਸ ਦੇ ਵਿਚਕਾਰ ਕਿ ਆਖਿਰ ਇੰਟਰਵਿਊ ਹੋਈ ਕਿੱਥੇ, ਉੱਥੇ ਡੀਜੀਪੀ ਦੇ ਉੱਤੇ ਵੀ ਸਵਾਲ ਕਾਫੀ ਚੁੱਕੇ ਗਏ ਨੇ। ਲੇਕਿਨ ਹੁਣ ਇਹ ਜੇ ਇੰਟਰਵਿਊ ਹੈ ਸਾਰੇ ਪਾਸੇ ਤੋਂ ਡਿਲੀਟ ਹੋ ਜਾਏਗੀ, ਲੇਕਿਨ ਹੁਣ ਸੁਣਵਾਈ ਜੇ ਹੈ ਹਾਈ ਕੋਰਟ ਦੇ ਵਿਚਕਾਰ ਲਗਾਤਾਰ ਚੱਲੇਗੀ ਤੇ ਸਭ ਤੋਂ ਵੱਡੀ ਗੱਲ ਹੈ ਭਾਵੇਂ ਲੇਟ ਹੀ ਆਵੇ, ਲੇਕਿਨ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਾਤਲ ਨੂੰ ਸਜ਼ਾ ਜ਼ਰੂਰ ਮਿਲੇਗੀ। ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਨੀਰੂ ਬਿਚਲਵਾਨ, Dainik Savera ਟੀਵੀ।